ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਹੀ ਬਈ Rana T V ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਪਿੰਡ ਆਏ ਆ ਬਹਿਬਲ ਕਲਾਂ ਤੇ ਤਹਿਸੀਲ ਇਹਨੂੰ ਲੱਗ ਜਾਂਦੀ ਹੈ ਜੈਤੋ, ਜ਼ਿਲ੍ਹਾ ਫਰੀਦਕੋਟ ਲੱਗ ਜਾਂਦਾ। ਤੇ ਜੇ ਆਪਾਂ ਨਾਲ ਦੇ ਪਿੰਡਾਂ ਦੀ ਗੱਲ ਕਰ ਲਈਏ, ਗੁਰੂਸਰ, ਬ- ਸਰਾਵਾਂ, ਬਰਗਾੜੀ ਤੋਂ ਬਈ ਇਹ ਦੋ ਕਿਲੋਮੀਟਰ ਦੀ ਦੂਰੀ ਤੇ ਪਿੰਡ ਸਥਿਤ ਆ। ਤੇ ਕੋਟਕਪੂਰੇ ਤੋਂ ਜੇ ਆਪਾਂ ਆਈਏ ਦਸ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਬਾਈ ਕੋਲੇ ਅੱਜ ਦੂਜੇ ਸੂਏ ਬਾਈ ਵੈੜ ਇਹ ਵਿਕਾਊ?
ਤੀਜੇ।
ਤੀਜੇ ਸੂਏ ਸੂਣੀ ਹੈ?
ਹਾਂਜੀ, ਤੀਜੇ।
ਤੀਜੇ ਸੂਏ ਬਾਈ ਵੈੜ ਵਿਕਾਊ ਸੀ ਬਾਈ ਕੋਲੇ। ਤੇ ਇਹ ਬਾਈ ਤੋਕੜ ਗੱਭਣ ਲੈ ਕੇ ਆਏ ਸੀ ਆਪਾਂ?
ਤੋਕੜ ਗੱਭਣ।
ਠੀਕ ਹੈ, ਤੋਕੜ ਗੱਭਣ ਬਾਈ ਲੈ ਕੇ ਆਇਆ ਸੀਗਾ ਬਾਈ ਵੈੜ। ਤੇ ਬਾਕੀ ਤੁਹਾਨੂੰ ਦਿਖਾ ਦਿੰਨੇ ਆ ਨੇੜਿਓਂ। ਹਵਾਨਾ ਹੂਨਾ ਤੁਸੀਂ ਦੇਖ ਸਕਦੇ ਹੋ ਵੀ ਹਵਾਨੇ ਹੂਨੇ ਦੀ ਬਹੁਤ ਸੋਹਣੀ ਹੈ ਵੈੜ। ਤੇ ਸੂਣ ਦੀ ਬਈ ਮੈਨੂੰ ਲੱਗਦੀ ਇਹਦੀ ਹੈ।
ਹਾਂ, ਸੂਪੂ।
ਬਾਕੀ ਵੀ ਤੁਸੀਂ ਦੇਖ ਸਕਦੇ ਆ ਦੋ ਘੰਟਿਆਂ ਨੂੰ ਇਹ ਸੂਈ ਪੈਣਾ, ਤੁਸੀਂ ਦੇਖ ਸਕਦੇ ਆ ਬਈ ਹਵਾਨਾ ਹੂਨ ਅੱਛਾ, ਊਂ ਠੰਡੀ ਸੀਲ ਬਈ ਪੂਰੀ ਹੈ, ਜਿਵੇਂ ਅਸੀਂ ਉੱਪਰੇ ਬੰਦੇ ਆ। ਤੇ ਹਵਾਨਾ ਹੂਨਾ ਬਹੁਤ ਦੱਖ ਹਵਾਨੇ ਦੀ ਬਹੁਤ ਸੋਹਣੀ ਹੈ ਬਈ, ਗਿੱਠ ਚੌੜਾ ਹਵਾਨਾ ਆਉਂਦਾ ਗਾਂ ਤੋਂ। ਤੇ ਥਣ ਥੁਣ ਦਿਖਾ ਦੀ ਬੱਪੂ ਮਾੜਾ ਜਿਹਾ ਨੇੜ ਤੋਂ। ਥਣ ਥੁਣ ਤੁਸੀਂ ਦੇਖ ਸਕਦੇ ਆ ਬਈ ਇੱਕੋ ਹੀ ਦੂਰੀ ਤੇ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ ਥਣਾਂ ਦੀ ਬਈ। ਬਾਕੀ ਤੁਸੀਂ ਆਪ ਇੱਥੇ ਆ ਕੇ ਵੀ ਤਸੱਲੀ ਕਰ ਸਕਦੇ ਆ। ਤੇ ਬਈ ਦੂਜੇ ਤੋਕੜ ਗੱਭਣ ਲੈ ਕੇ ਆਏ ਸੀ ਉਦੋਂ ਕੀ ਨਾ ਕਿੰਨਾ ਕੁ ਦੁੱਧ ਸੀਗਾ ਵੈੜ ਦਾ?
ਉਦੋਂ ਤਾਂ ਬਈ ਥੋੜਾ ਹੀ ਸੀਗਾ, ਡਰਾਈ ਸੀ ਇਹ।
ਠੀਕ ਆ, ਉਦੋਂ ਡਰਾਈ ਸੀਗੀ ਹੈ?
ਹਾਂ, ਡਰਾਈ ਸੀ।
ਠੀਕ ਹੈ, ਠੀਕ ਹੈ। ਤੇ ਮਾੜਾ ਜਿਹਾ ਤੋਰ ਦੀ ਵੀਰੇ ਮਾੜਾ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਬਈ ਵੈੜ ਦਾ। ਊਂ ਚੰਗੀ ਆਏ ਨਹੀਂ ਬਾਹਲੀ ਲਿੱਸੀ ਨਹੀਂ ਬਈ, ਠੀਕ ਆ। ਤੇ ਬਾਕੀ ਦੁੱਧ ਜੈਸਾ ਆਉਣਾ ਹਵਾਨਾ ਵੈੜ ਦਾ, ਦੁੱਧ ਇਹਨੇ ਬਈ ਦੇ ਪਾ ਜਾਣਾ ਉਹਨਾਂ। ਹਵਾਨਾ ਹਵਾਨਾ ਤੁਸੀਂ ਦੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਬਈ ਕਰਮ ਵਾਲੀ ਦਾ। ਤੇ ਥਣ ਵੀ ਬਹੁਤ ਸੋਹਣਾ ਲੱਗਿਆ ਬਈ, ਤੁਸੀਂ ਦੇਖ ਸਕਦੇ ਆ। ਹਵਾਨਾ ਹੂਨਾ ਗਾਂਹ ਦਾ ਜਿੰਨੀ ਤੱਕ ਗਾਂਹ ਨੂੰ ਹਵਾਨੇ ਦੀ ਬਈ ਉਨੀ ਤੱਕ ਪਛਾਣ ਨੂੰ ਹਵਾਨੇ, ਤੁਸੀਂ ਦੇਖ ਸਕਦੇ ਆ। ਵੈੜ ਤੇ ਬਈ ਕੱਚ ਨੀਗਾ ਕੋਈ, ਦੁੱਧ ਵਾਲੀ ਵੈੜ ਆ ਬਈ ਪੂਰੀ। ਜੈਸਾ ਹੁਣ ਹਵਾਨਾ ਦੁੱਧ ਇਹਨੇ ਵੀਹ ਪਲੱਸ ਪਾਉਣਾ ਚਾਹੀਦਾ ਵੈੜ ਨੂੰ। ਤੇ ਬਾਕੀ ਬਈ ਜਿਹੋ ਜਿਹਾ ਆਪਾਂ ਪਾਵਾਂਗੇ ਆਪਣੀ ਸੇਵਾ ਦੇ ਸਿਰ ਤੇ ਹੁੰਦਾ, ਉਹੋ ਜਿਹਾ ਦੁੱਧ ਪਸ਼ੂ ਨੇ ਦੇ ਦੇਣਾ ਹੁੰਦਾ। ਤੇ ਬਾਕੀ ਆਪਾਂ ਬਾਈ ਤੋਂ ਨਾਂ ਤੇ ਨੰਬਰ ਤੇ ਨਾਂ ਐਡਰੈਸ ਬਾਈ ਤੋਂ ਪੁੱਛ ਲੈਂਦੇ ਆ। ਤੇ ਠੰਡੀ ਸੀਲ ਬਈ ਪੂਰੀ ਆ, ਅਸੀਂ ਜਿਵੇਂ ਉੱਪਰੇ ਬੰਦੇ ਆ, ਜਮਾਂ ਨਹੀਂ ਭੋਰਾ ਕੋਈ ਹਿਲਚੁਲ ਕੀਤੀ ਬਈ, ਦੇਖ ਤੁਸੀਂ ਉੱਪਰੇ ਬੰਦੇ ਜਮਾਂ ਨਹੀਂ ਭੋਰਾ ਵੀ ਹਿਲਚੁਲ, ਠੰਡੀ ਸੀਲ ਆ ਬਈ ਵੈੜ ਪੂਰੀ। ਤੇ ਬਈ ਇੱਕ ਆਪਦਾ ਨਾਂ ਤੇ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਆਪਣਾ ਨਾਮ ਗਗਨਦੀਪ ਸਿੰਘ।
ਠੀਕ ਹੈ ਵੀਰੇ।
ਫੋਨ ਨੰਬਰ ਹੈਗਾ ਚੁਰਾਸੀ ਦੋ ਸੌ ਬਹੱਤਰ ਅਠਾਹਠ ਚਾਰ ਸੌ ਸੱਤ।
ਹਾਂ ਹਾਂ ਠੀਕ ਹੈ। ਤੇ ਘਰ ਆਪਣਾ?
ਘਰ ਆਪਣਾ ਹੈਗਾ ਜਾਂ ਅੱਡੇ ਕੋਲ ਰਹਿ ਗਿਆ ਆਪਣੇ ਕੋਲੇ, ਆਪਣੇ ਚੱਕੀ ਹੈ।
ਚੱਕੀ ਦੇ ਕੋਲ, ਸੱਥ ਦੇ ਕੋਲ ਘਰ ਆ ਹਨਾ?
ਸੱਥ ਦੇ ਕੋਲ।
ਠੀਕ ਹੈ। ਬਾਈ ਦਾ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨਾ ਵੀ ਜੋ ਚੰਗੀ ਚੀਜ਼ ਚੰਗੇ ਕਿਸਾਨ ਭਰਾ ਤੱਕ ਜਾ ਸਕੇ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।